ਟਾਕੇ ਦੇ ਨਜ਼ਦੀਕ ਇੱਕ ਪਿੰਡ ਵਿੱਚ ਭੂਮੀਏ ਨਾਮ ਦਾ ਜ਼ਿਮੀਂਦਾਰ ਰਹਿੰਦਾ ਸੀ। ਭੂਮੀਏ ਦੀ ਜਿਹੜੀ ਕਮਾਈ ਸੀ, ਉਹ ਜ਼ੋਰ-ਜ਼ੁਲਮ ਤੇ ਲੁੱਟ-ਖੋਹ ਦੀ ਕਮਾਈ ਸੀ, ਕਿਉਂਕਿ ਭੂਮੀਆ ਦਿਨ ਵੇਲੇ ਰਾਹ ਜਾਂਦੇ ਰਾਹੀਆਂ ਨੂੰ ਲੁੱਟਦਾ ਸੀ ਤੇ ਰਾਤ ਵੇਲੇ ਚੋਰੀਆਂ ਕਰਦਾ ਸੀ। ਭੂਮੀਆ ਅਕਸਰ ਹੀ ਆਪਣੇ ਘਰ ਵਿੱਚ ਲੰਗਰ ਲਗਾ ਛੱਡਦਾ ਸੀ ਤੇ ਪਿੰਡ ਵਾਲਿਆਂ ਨੂੰ ਕਹਿੰਦਾ ਸੀ ਕਿ ਰਾਤ ਰਹਿਣ ਵਾਲੇ ਰਾਹੀ ਮੇਰੇ ਘਰ ਭੇਜੋ। ਪਿੰਡ ਦੇ ਲੋਕ ਭੂਮੀਏ ਤੋਂ ਬਹੁਤ ਡਰਦੇ ਸਨ ਤੇ ਉਸਦਾ ਹੁਕਮ ਮੰਨਦੇ ਸਨ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਉਸ ਪਿੰਡ ਵਿੱਚ ਚਲੇ ਗਏ ਤਾਂ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਰਾਤ ਕੱਟਣ ਲਈ ਭੂਮੀਏ ਦੇ ਘਰ ਭੇਜ ਦਿੱਤਾ। ਭੂਮੀਆ ਜਲਦੀ-ਜਲਦੀ ਰੋਟੀ ਤਿਆਰ ਕਰਕੇ ਲਿਆਇਆ ਤੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਕਹਿਣ ਲੱਗਾ ਕਿ ਮੇਰੇ ਹੱਥਾਂ ਦੀ ਬਣਾਈ ਹੋਈ ਰੋਟੀ ਬਹੁਤ ਸਵਾਦ ਹੁੰਦੀ ਹੈ, ਤੁਸੀਂ ਇੱਕ ਵਾਰੀ ਛਕ ਕੇ ਦੇਖੋ। ਤਾਂ ਗੁਰੂ ਜੀ ਨੇ ਰੋਟੀ ਖਾਣ ਤੋਂ ਪਹਿਲਾਂ ਭੂਮੀਏ ਨੂੰ ਸਵਾਲ ਕੀਤਾ ਕਿ ਪਹਿਲਾਂ ਤੂੰ ਮੈਨੂੰ ਇਹ ਦੱਸ ਕਿ ਤੂੰ ਕੀ ਕੰਮ ਕਰਦਾ ਹੈ? ਤਾਂ ਭੂਮੀਏ ਨੂੰ ਏਦਾਂ ਲੱਗਦਾ ਸੀ ਕਿ ਜੇਕਰ ਲੁੱਟ-ਖੋਹ ਦੀ ਕਮਾਈ ਨਾਲ ਹੋਰਾਂ ਦੀ ਸੇਵਾ ਕੀਤੀ ਜਾਵੇ ਤਾਂ ਇਹ ਕਮਾਈ ਸ਼ੁੱਧ ਹੋ ਜਾਂਦੀ ਹੈ ਤੇ ਉਸ ਨੇ ਗੁਰੂ ਜੀ ਨੂੰ ਆਪਣੀ ਲੁੱਟ-ਖੋਹ ਦੀ ਕਮਾਈ ਬਾਰੇ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਤਾਂ ਭੂਮੀਏ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਰੋਟੀ ਖਾਣ ਤੋਂ ਇਨਕਾਰ ਕਰ ਦਿੱਤਾ ਤੇ ਉਸ ਨੂੰ ਆਖਣ ਲੱਗੇ ਕਿ ਜਿੰਨਾ ਚਿਰ ਤੂੰ ਇਹ ਮਾੜੇ ਕੰਮ ਛੱਡਣ ਦਾ ਬਚਨ ਨਹੀਂ ਦੇ ਦਿੰਦਾ, ਓਨਾ ਚਿਰ ਤੇਰੀ ਸੇਵਾ ਅਸੀਂ ਪ੍ਰਵਾਨ ਨਹੀਂ ਕਰਾਂਗੇ। ਤਾਂ ਭੂਮੀਏ ਨੇ ਗੁਰੂ ਜੀ ਨੂੰ ਅੱਗੇ ਬੇਬਾਕ ਉੱਤਰ ਦਿੱਤਾ ਕਿ ਇਹ ਕੰਮ ਮੈਂ ਕਿਵੇਂ ਛੱਡ ਸਕਦਾ ਹਾਂ, ਕਿਉਂਕਿ ਇਹ ਤਾਂ ਸਾਡਾ ਜੱਦੀ ਪੁਸ਼ਤੀ ਕੰਮ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਭੂਮੀਆ, ਤੂੰ ਚੋਰੀ ਕਰਨੀ ਭਾਵੇਂ ਨਾ ਛੱਡ, ਪਰ ਮੇਰੀਆਂ ਤਿੰਨ ਗੱਲਾਂ ਨੂੰ ਪੱਲੇ ਬੰਨ੍ਹਣ ਦਾ ਬਚਨ ਮੈਨੂੰ ਜ਼ਰੂਰ ਦੇ। ਪਹਿਲੀ ਗੱਲ, ਗਰੀਬ ਮਾਰ ਨਹੀਂ ਕਰਨੀ, ਦੂਸਰੀ ਸੱਚ ਬੋਲਣਾ ਤੇ ਤੀਸਰੀ ਜਿਸ ਦਾ ਲੂਣ ਖਾਧਾ ਉਸ ਦਾ ਬੁਰਾ ਨਹੀਂ ਕਰਨਾ। ਜੇਕਰ ਤੂੰ ਇਹਨਾਂ ਤਿੰਨ ਗੱਲਾਂ ਨੂੰ ਪੱਲੇ ਬੰਨ੍ਹਣ ਦਾ ਬਚਨ ਮੈਨੂੰ ਦਿੰਦਾ ਹੈ ਤਾਂ ਅਸੀਂ ਤੇਰੀ ਰੋਟੀ ਛਕ ਲੈਂਦੇ ਹਾਂ। ਤਾਂ ਭੂਮੀਏ ਨੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਕਬੂਲ ਕਰ ਲਿਆ ਤੇ ਗੁਰੂ ਜੀ ਨੇ ਭੂਮੀਏ ਦਾ ਪ੍ਰਸ਼ਾਦਾ ਛਕ ਲਿਆ।
ਇੱਕ ਦਿਨ ਭੂਮੀਆ ਸੋਹਣੇ ਕੱਪੜੇ ਪਾ ਕੇ ਤੇ ਘੋੜੇ ਉੱਪਰ ਸਵਾਰ ਹੋ ਕੇ ਕਿਸੇ ਰਾਜੇ ਦੇ ਮਹਿਲ ਵੱਲ ਚੱਲ ਪਿਆ ਤੇ ਜਦੋਂ ਮਹਿਲ ਦੇ ਅੰਦਰ ਦਾਖਲ ਹੋਣ ਲੱਗਾ ਤਾਂ ਚੌਕੀਦਾਰ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਭੂਮੀਏ ਨੇ ਗੁਰੂ ਜੀ ਦੇ ਬਚਨ ਦਾ ਪਾਲਣ ਕਰਦਿਆਂ ਸੱਚ ਬੋਲ ਦਿੱਤਾ ਤੇ ਕਿਹਾ, ਮੈਂ ਚੋਰ ਹਾਂ। ਤਾਂ ਚੌਕੀਦਾਰ ਨੇ ਸੋਚਿਆ ਕਿ ਮੈਨੂੰ ਮਖੌਲ ਕਰ ਰਿਹਾ ਹੈ ਤੇ ਭੂਮੀਏ ਨੂੰ ਅੰਦਰ ਜਾਣ ਦਿੱਤਾ। ਮਹਿਲ ਦੇ ਅੰਦਰ ਜਾ ਕੇ ਭੂਮੀਏ ਨੇ ਕੀਮਤੀ-ਕੀਮਤੀ ਚੀਜ਼ਾਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰ ਲਿਆ ਤੇ ਉਹਨਾਂ ਨੂੰ ਇੱਕ ਪੰਡ ਵਿੱਚ ਬੰਨ੍ਹ ਲਿਆ। ਜਦੋਂ ਭੂਮੀਆ ਚੋਰੀ ਕੀਤੀਆਂ ਚੀਜ਼ਾਂ ਨੂੰ ਬਾਹਰ ਲੈ ਕੇ ਜਾਣ ਲੱਗਾ ਤਾਂ ਉਸ ਦੀ ਨਜ਼ਰ ਇੱਕ ਸੋਨੇ ਦੀ ਪਲੇਟ ਉੱਪਰ ਪਈ, ਜਿਸ ਵਿੱਚ ਕੁਝ ਖਾਣ ਨੂੰ ਪਿਆ ਸੀ। ਤਾਂ ਜਦੋਂ ਭੂਮੀਏ ਨੇ ਉਸ ਦਾ ਸਵਾਦ ਚੱਖਿਆ ਤਾਂ ਪਤਾ ਲੱਗਿਆ ਕਿ ਇਸ ਵਿੱਚ ਤਾਂ ਲੂਣ ਸੀ। ਤਾਂ ਭੂਮੀਏ ਨੂੰ ਗੁਰੂ ਜੀ ਦਾ ਤੀਸਰਾ ਬਚਨ ਯਾਦ ਆ ਗਿਆ ਕਿ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ ਚਾਹੀਦਾ। ਤਾਂ ਭੂਮੀਆ ਉਹਨਾਂ ਸਾਰੀਆਂ ਕੀਮਤੀ ਚੀਜ਼ਾਂ ਨੂੰ ਛੱਡ ਕੇ ਮਹਿਲ ਤੋਂ ਬਾਹਰ ਆ ਗਿਆ ਤੇ ਆਪਣੇ ਘਰ ਚਲਾ ਗਿਆ। ਜਦੋਂ ਰਾਜਾ ਮਹਿਲ ਦੇ ਅੰਦਰ ਆਇਆ ਤਾਂ ਉਸ ਨੂੰ ਪਤਾ ਲੱਗਾ ਕਿ ਮਹਿਲ ਦੇ ਅੰਦਰ ਕੋਈ ਚੋਰ ਆਇਆ ਸੀ। ਤਾਂ ਰਾਜੇ ਨੇ ਚੋਰ ਨੂੰ ਲੱਭਣ ਵਾਸਤੇ ਲੋਕਾਂ ਦੀ ਕੁੱਟਮਾਰ ਕਰਵਾਉਣੀ ਸ਼ੁਰੂ ਕਰ ਦਿੱਤੀ। ਭੂਮੀਏ ਨੂੰ ਲੋਕਾਂ ਦੇ ਜ਼ੁਲਮ ਹੁੰਦਾ ਦੇਖ ਕੇ ਤਰਸ ਆਇਆ ਤੇ ਉਹ ਆਪ ਚੱਲ ਕੇ ਰਾਜੇ ਦੇ ਕੋਲ ਪਹੁੰਚ ਗਿਆ ਤੇ ਚੋਰੀ ਬਾਰੇ ਸਾਰੀ ਗੱਲ ਨੂੰ ਸੱਚ-ਸੱਚ ਦੱਸ ਦਿੱਤਾ। ਰਾਜੇ ਨੂੰ ਭੂਮੀਏ ਦਾ ਕੋਰਾ-ਕੋਰਾ ਸੱਚ ਬੋਲਣਾ ਬਹੁਤ ਚੰਗਾ ਲੱਗਾ। ਰਾਜੇ ਨੇ ਖੁਸ਼ ਹੋ ਕੇ ਭੂਮੀਏ ਨੂੰ ਕਿਹਾ ਕਿ ਮੈਂ ਤੇਰੇ ਵਰਗੇ ਸੱਚੇ-ਸੁੱਚੇ ਆਦਮੀ ਨੂੰ ਆਪਣਾ ਵਜ਼ੀਰ ਬਣਾਉਣਾ ਚਾਹੁੰਦਾ ਹਾਂ। ਤਾਂ ਰਾਜੇ ਦੇ ਮੂੰਹੋਂ ਇਹ ਗੱਲ ਸੁਣ ਕੇ ਭੂਮੀਏ ਦੀਆਂ ਅੱਖਾਂ ਵਿੱਚ ਪਾਣੀ ਆਇਆ ਤੇ ਉਹ ਸੋਚਣ ਲੱਗਾ ਕਿ ਉਹਨਾਂ ਮਹਾਂਪੁਰਸ਼ਾਂ ਦੇ ਸਿਰਫ ਤਿੰਨ ਬਚਨਾਂ ਨੇ ਹੀ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਤੇ ਭੂਮੀਏ ਨੇ ਉਸ ਦਿਨ ਤੋਂ ਬਾਅਦ ਚੰਗੇ ਕਰਮ ਕਰਨੇ ਤੇ ਮਿਹਨਤ ਦੀ ਕਮਾਈ ਕਰਕੇ ਉਸ ਵਿੱਚੋਂ ਲੋੜਵੰਦ ਲੋਕਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ ਤੇ ਆਪਣੀ ਬਚੀ ਹੋਈ ਜ਼ਿੰਦਗੀ ਨੂੰ ਸਫਲ ਬਣਾਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।